ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਦਿਖਾਉਂਗੀ ਵੀ ਤੁਸੀਂ ਸੱਤ ਅੱਠ ਸਬਜ਼ੀਆਂ ਗਰਮੀਆਂ ਦੇ ਜਿਵੇਂ ਅਪ੍ਰੈਲ ਦੇ ਮਹੀਨੇ ਵਿੱਚ ਤੁਸੀਂ ਆਪਦੇ ਟੈਰਸ ਤੇ ਲਗਾ ਸਕਦੇ ਆ ਹਜੇ ਵੀ। ਤੇ ਜਿਸ ਤਰ੍ਹਾਂ ਆਪਾਂ ਪਹਿਲਾਂ ਲਿਆ ਇਸ ਫਰਵਰੀ ਦੇ ਵਿੱਚ ਪਿਆਜ਼, ਸਭ ਤੋਂ ਪਹਿਲਾਂ ਦੇਖੋ ਕਿੰਨੇ ਵਧੀਆ ਮੇਰੇ ਪਿਆਜ਼ ਗਰੋ ਹੋ ਰਹੇ ਨੇ। ਇਹ ਰੇਤਲੀ ਮਿੱਟੀ ਜ਼ਿਆਦਾ ਬਣਾਉਣੀ ਆਪਾਂ, ਜਿਹੜੀ ਕਾਲੀ ਮਿੱਟੀ ਹੁੰਦੀ ਉਹਦੇ ਵਿੱਚ ਰੇਤਲੀ ਮਿੱਟੀ, ਗੋਬਰ ਦੀ ਖਾਦ ਤੇ ਇੱਕ ਆਪਾਂ ਚੁੱਲ੍ਹੇ ਦੀ ਰਾਖ, ਇਹ ਤਿੰਨਾਂ ਨੂੰ ਮਿਲਾ ਕੇ ਤੇ ਫੇਰ ਹੀ ਆਪਾਂ ਇਹ ਘੋਲ ਤਿਆਰ ਕਰਨਾ ਹੈ। ਤੇ ਇਹਦੇ ਵਿੱਚ ਫਿਰ ਬਹੁਤ ਵੱਡੇ ਆਪਣੇ ਜਿਹੜੇ ਹੁੰਦੇ ਨੇ ਪਿਆਜ਼ਾਂ ਦੀ ਵੀ ਜਿਹੜੀ ਹੁੰਦੀ ਆ ਸਾਈਜ਼, ਇਹ ਵੱਡਾ ਹੁੰਦਾ। ਹਾਂਜੀ, ਇਸ ਤਰ੍ਹਾਂ ਦੇਖੋ ਤੁਸੀਂ ਸਾਰੇ ਆਪਾਂ ਪਿਆਜ਼, ਇਹ ਪਹਿਲਾਂ ਪਿਆਜ਼ ਵੀ ਆਪਾਂ ਲਗਾ ਸਕਦੇ ਹਾਂ ਹੁਣ, ਪਰ ਇਹ ਅਪ੍ਰੈਲ ਵਿੱਚ ਪਿਆਜ਼ ਨਹੀਂ ਤੁਰਨਾ ਤੁਹਾਡਾ, ਇਹ ਪਹਿਲਾਂ ਲਗਾ ਸਕਦੇ ਸੀ ਆਪਾਂ। ਵੈਸੇ ਮੈਂ ਤੁਹਾਨੂੰ ਦਿਖਾਇਆ ਵੀ ਅੱਗੇ ਤੋਂ ਤੁਸੀਂ ਲਾਉਣਾ ਹੋਵੇ ਗਰਮੀ ਦੇ ਵਿੱਚ ਆਪਣੇ ਕਿੰਨੇ ਵਧੀਆ ਪਿਆਜ਼ ਹੋਏ ਆ। ਤੇ ਦੂਜੇ ਨੰਬਰ ਤੇ ਆਪਣੀ ਹੈਗੀ ਬਤਾਊਂ। ਦੂਜੇ ਨੰਬਰ ਤੇ ਆਪਣੀ ਸਬਜ਼ੀ ਹੈਗੀ ਆ ਬੈਂਗਣਾਂ ਦੀ। ਇਹ ਬੈਂਗਣਾਂ ਦੇ ਬੂਟੇ ਵੀ ਇਸੇ ਤਰ੍ਹਾਂ ਆਪਾਂ ਲਗਾਏ ਨੇ। ਇਹ ਦੂਜੀ ਸਬਜ਼ੀ ਆ, ਦੇਖੋ ਕਿੰਨੀ ਗਰਮੀ ਦੇ ਵਿੱਚ ਇਹ ਤੋਂ ਬਹੁਤ ਸਾਰਾ ਸਬ ਬੈਂਗਣ ਲੱਗਦੇ ਆ ਤੇ ਇਹ ਬਹੁਤ ਹੈਲਦੀ ਬੂਟਾ ਵਾ। ਉਸੇ ਤਰ੍ਹਾਂ ਦਾ ਆਪਾਂ ਮਿੱਟੀ ਦਾ ਮਿਕਸਚਰ ਵਧੀਆ ਬਣਾ ਕੇ ਤੇ ਉਹਦੇ ਵਿੱਚ ਹੀ ਇਹ ਬੈਂਗਣਾਂ ਦੇ ਬੂਟੇ ਲਾਉਣੇ ਆ। ਤੇ ਇਹਨਾਂ ਨੂੰ ਆਰਗੈਨਿਕ ਫਰਟੀਲਾਈਜ਼ਰ ਜਿਹੜਾ ਮੈਂ ਤੁਹਾਨੂੰ ਦੱਸਦੀ ਆ ਵਿੱਚ ਦੀ, ਉਹ ਪਾਉਂਦੇ ਰਹੋ। ਇਸ ਤਰ੍ਹਾਂ ਆਪਣੇ ਸਾਰੇ ਬੂਟਿਆਂ ਨੂੰ ਬਹੁਤ ਵਧੀਆ ਫਲ ਦਿੰਦੇ ਬੈਂਗਣ। ਸਾਰੇ ਬੂਟੇ ਆਪਣੇ ਕਿੰਨੇ ਵਧੀਆ ਰਿਸ਼ਟ ਪੁਸ਼ਟ ਦੇਖੋ ਕਿੰਨੀਆਂ ਵਧੀਆ, ਹਰ ਇੱਕ ਫਲ ਦੇ ਹਰ ਇੱਕ ਫੁੱਲ ਆ ਜਿਹੜਾ ਇਹ ਕਨਵਰਟ ਹੁੰਦਾ ਫਲ ਦੇ ਵਿੱਚ। ਬਹੁਤ ਜ਼ਿਆਦਾ ਬੈਂਗਣ ਲੱਗੇ ਇਹਨੂੰ ਵੀ, ਛੋਟਾ ਜਿਹਾ ਬੂਟਾ ਆਪਣਾ ਤੇ ਬਹੁਤ ਵਧੀਆ ਗਰੋਥ ਹੋਈ ਇਹਦੀ। ਜਿਸ ਤਰ੍ਹਾਂ ਇੱਕ ਬੂਟਾ ਇਹ ਆਪਣਾ ਬੈਂਗਣਾਂ ਦਾ, ਇਹ ਵੀ ਇਸੇ ਤਰ੍ਹਾਂ। ਇਹ ਸਬਜ਼ੀ ਹੈ ਜੀ ਆਪਣੀ ਕੱਦੂ। ਇਹ ਆਪਣੇ ਟੈਰਸ ਤੇ ਸਾਰੀਆਂ ਸਬਜ਼ੀਆਂ ਲੱਗੀਆਂ, ਦੇਖੋ ਕਿੰਨਾ ਫਲ ਲੱਗਿਆ ਇਹਨੂੰ ਵੀ। ਉਸੇ ਤਰ੍ਹਾਂ ਮੈਂ ਜਿਵੇਂ ਦੱਸਦੀ ਤੁਹਾਨੂੰ, ਸਿੰਪਲ ਮਿੱਟੀ ਦਾ ਘੋਲ ਤੇ ਆਰਗੈਨਿਕ ਫਰਟੀਲਾਈਜ਼ਰਾਂ ਦੇ ਨਾਲ ਹੀ ਆਪਾਂ ਇਸ ਤਰ੍ਹਾਂ ਢੇਰਾਂ ਕੱਦੂ ਆਪਣੇ ਟੈਰਿਸ ਗਾਰਡਨ ਤੋਂ ਲੈ ਸਕਦੇ ਹਾਂ ਜੀ। ਇਹ ਬਹੁਤ ਵਧੀਆ ਵੇਲਾਂ ਹੋਈਆਂ ਨੇ। ਆਪਾਂ ਇਹਦੇ ਉੱਪਰ ਕੋਈ ਵੀ ਆਰਗੈਨਿਕ ਖਾਦਾਂ ਤੋਂ ਬਿਨਾਂ ਕੋਈ ਵੀ ਸਪਰੇਅ ਜਾਂ ਕੁਛ ਨਹੀਂ ਕਰਦੇ ਤੇ ਬਸ ਇਹਨਾਂ ਨੂੰ ਆਪਾਂ ਪਾਣੀ ਸਹੀ ਦੇਣਾ ਹੈ, ਉਹ ਵੀ ਸ਼ਾਮ ਦੇ ਟਾਈਮ। ਚੌਥੀ ਆਪਣੀ ਹੈਗੀ ਆ ਟਮਾਟਰ। ਟਮਾਟਰ ਹਰ ਸਬਜ਼ੀ ਦੇ ਵਿੱਚ ਪੈਂਦਾ। ਗਰਮੀ ਦੇ ਵਿੱਚ ਟਮਾਟਰਾਂ ਦੇ ਬੂਟੇ ਬਹੁਤ ਵਧੀਆ ਫਲ ਦਿੰਦੇ ਨੇ ਤੇ ਇਹ ਵੀ ਆਪਾਂ ਘਰੇਲੂ ਬਗੀਚੀ 'ਚ ਜ਼ਰੂਰ ਲਗਾਓ ਤੁਸੀਂ ਟਮਾਟਰ। ਹਾਂਜੀ, ਚੌਥੀ ਹੈ ਜੀ ਕਰੇਲੇ। ਆਪਾਂ ਕਰੇਲੇ ਵੀ ਆਪਣੇ ਟੈਰਸ ਗਾਰਡਨ ਤੇ ਲਾਏ ਹੋਏ ਆ। ਹਾਂਜੀ, ਇਸ ਤਰ੍ਹਾਂ ਇਹਨਾਂ ਨੂੰ ਫਲ ਵੀ ਲੱਗਣ ਲੱਗ ਗਿਆ ਤੇ ਇਸ ਤਰ੍ਹਾਂ ਆਪਾਂ ਆਰਗੈਨਿਕ ਤਰੀਕੇ ਨਾਲ ਕਰੇਲੇ ਵੀ ਪੈਦਾ ਕਰ ਸਕਦੇ ਹਾਂ ਜੀ। ਹਰੀਆਂ ਮਿਰਚਾਂ, ਹਰੀਆਂ ਮਿਰਚਾਂ ਦੇ ਪੁਰਾਣਿਆਂ ਨੂੰ ਬੂਟੇ ਲੱਗੇ ਹੋਏ ਤੇ ਇਹ ਆਪਣੇ ਨਵੇਂ ਬੂਟੇ ਨੇ। ਇਹ ਜਿਹੜੇ ਨਵੇਂ ਬੂਟੇ, ਇਹਨਾਂ ਨੂੰ ਵੀ ਆਪਣੇ ਜੀ ਫਲ ਲੱਗਣ ਲੱਗ ਗਏ ਆ ਹਰੀਆਂ ਮਿਰਚਾਂ ਨੂੰ, ਤੇ ਪੁਰਾਣਿਆਂ ਨੂੰ ਤਾਂ ਆਪਣੇ ਬਹੁਤ ਜ਼ਿਆਦਾ ਪਹਿਲਾਂ ਹੀ ਲੱਗਦਾ ਏ।
ਜਾਂਦੇ ਜੀ ਆਪਣੀਆਂ ਸ਼ਿਮਲਾ ਮਿਰਚਾਂ ਤੇ। ਆਪਣੇ ਟੈਰਿਸ ਗਾਰਡਨ ਵਿੱਚ ਸ਼ਿਮਲਾ ਮਿਰਚਾਂ ਬਹੁਤ ਵਧੀਆ ਤਰੀਕੇ ਨਾਲ ਹੋਈਆਂ। ਤੁਸੀਂ ਮੇਰੀਆਂ ਵੀਡੀਓ 'ਚ ਦੇਖਿਆ ਹੀ ਹੋਊ ਵੀ ਆਰਗੈਨਿਕ ਫਰਟੀਲਾਈਜ਼ਰ ਤੋਂ ਬਿਨਾਂ ਮੈਂ ਹੋਰ ਕੁਝ ਵੀ ਨਹੀਂ ਪਾਉਂਦੀ। ਤੇ ਬਸ ਦੇਖੋ ਜੀ, ਤੁਸੀਂ ਇਸ ਤਰ੍ਹਾਂ ਆਪਣੇ ਘਰ ਦੀ ਛੱਤ ਦੇ ਉੱਪਰ ਹਰੀਆਂ ਸਬਜ਼ੀਆਂ ਗਰਮੀਆਂ ਵਾਲੀਆਂ।